ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਸਿਹਤ ਦੀ। ਅੱਜ ਆਪਾਂ ਇੱਕ ਇਸ ਤਰ੍ਹਾਂ ਦੀ ਐਕਸਰਸਾਈਜ਼ ਦੀ ਗੱਲ ਕਰਾਂਗੇ ਜਿਹਨੂੰ ਐਕਸਰਸਾਈਜ਼ ਵੀ ਕਹਿਣਾ ਸ਼ਾਇਦ ਜਾਇਜ਼ ਨਹੀਂ ਹੈ, ਤਾਂ ਐਕਸਰਸਾਈਜ਼ ਹੀ, ਪਰ ਉਹ ਇੰਨੀ ਸਿੰਪਲ ਹੈ ਕਿ ਕੋਈ ਵੀ ਬੰਦਾ ਕਿਸੇ ਵੀ ਹਾਲਤ ਦੇ ਵਿੱਚ ਉਹਨੂੰ ਕਰ ਸਕਦਾ। ਜਿਹੜਾ ਬੰਦਾ ਕੰਪਿਊਟਰ 'ਤੇ ਕੰਮ ਕਰਦਾ, ਸਾਰਾ ਦਿਨ ਬੈਠਣ ਦਾ ਕੰਮ ਹੈ, ਉੱਥੇ ਕਰ ਸਕਦਾ, ਆਫਿਸ 'ਚ ਕਰ ਸਕਦਾ। ਜ਼ਿਆਦਾ ਸਰੀਰ ਤੋਂ ਤੰਦਰੁਸਤ ਨਹੀਂ ਹੈ, ਉਹ ਵੀ ਕਰ ਸਕਦਾ। ਅਤੇ ਬਹੁਤ ਸੌਖੀ ਐਕਸਰਸਾਈਜ਼ ਹੈ, ਪਰ ਉਹਦੇ ਜਿਹੜੇ ਰਿਜ਼ਲਟ ਨੇ ਉਹ ਬਹੁਤ ਕਮਾਲ ਦੇ ਰਿਜ਼ਲਟ ਨੇ। ਜੇ ਤੁਸੀਂ ਉਹਨੂੰ ਰੈਗੂਲਰ ਕਰਦੇ ਰਹੋ ਤੇ ਸਾਰੀ ਜ਼ਿੰਦਗੀ ਨਾ ਤਾਂ ਤੁਹਾਨੂੰ ਮੋਟਾਪਾ ਘੇਰ ਸਕਦਾ ਅਤੇ ਨਾ ਤੁਹਾਨੂੰ ਸ਼ੂਗਰ ਹੋ ਸਕਦੀ ਹੈ। ਬਹੁਤ ਆਸਾਨ ਔਰ ਬਹੁਤ ਇਫੈਕਟਿਵ ਜਿਹੜੀ ਹੈ ਉਹ ਐਕਸਰਸਾਈਜ਼ ਹੈ। ਬਹੁਤ ਸਾਰੇ ਅਜੋਕੀ ਸਾਇੰਸ ਦੇ ਇਹਦੇ ਉੱਤੇ ਐਕਸਪੈਰੀਮੈਂਟ ਹੋਏ ਨੇ, ਸਟੱਡੀਜ਼ ਹੋਈਆਂ ਨੇ ਔਰ ਉਹਨਾਂ ਨੇ ਪ੍ਰੂਵ ਵੀ ਕੀਤਾ। ਮੈਂ ਖੁਦ ਇਹਦੇ ਤੋਂ ਬਹੁਤ ਲਾਹਾ ਲਿਆ। ਜਿਸ ਤਰ੍ਹਾਂ ਦੀ ਮੇਰੀ ਹਾਲਤ ਸੀ ਕਿ 575 ਫਾਸਟਿੰਗ bloodsugar ਉਸ ਲੈਵਲ ਦੇ ਉੱਤੇ, ਔਰ ਜੇ ਸ਼ੂਗਰ ਹੋ ਗਈ ਤਾਂ ਖੋਰਾ ਲੱਗ ਗਿਆ ਤੁਹਾਡੇ ਸਰੀਰ ਨੂੰ, ਤਾਂ ਹਰ ਅੰਗ ਦੇ ਉੱਤੇ ਉਹਦਾ ਇਫੈਕਟ ਆਉਂਦਾ, ਤਾਂ ਸਾਰਾ ਸਰੀਰ ਹੀ ਤੁਹਾਡਾ ਖੁਰ ਜਾਂਦਾ। ਪਰ ਸਰੀਰ ਦੇ ਵਿੱਚ ਬਹੁਤ ਸਾਰੀ ਤਾਕਤ ਹੈ ਜਿਹੜੀ ਕਿ ਦੁਬਾਰਾ ਆਪਣੇ ਆਪ ਨੂੰ ਰਿਕਵਰ ਕਰ ਸਕਦੀ ਹੈ, ਬਹੁਤ ਮਾੜੀ ਹਾਲਤ ਤੋਂ ਵੀ ਰਿਕਵਰ ਕਰ ਸਕਦੀ ਹੈ, ਪਰ ਉਹ ਇੰਨਾ ਆਸਾਨ ਨਹੀਂ ਹੈ, ਤੁਹਾਨੂੰ ਤਪੱਸਿਆ ਉਹਦੇ ਵਾਸਤੇ ਕਰਨੀ ਪੈਂਦੀ ਹੈ। ਜਿਹੜਾ ਇਹ ਸਰੀਰ ਸਾਡਾ ਘੜਿਆ ਕਾਦਰ ਨੇ, ਕੁਦਰਤ ਨੇ, ਇਹ ਸਦੀਵ ਰਹਿਣ ਵਾਸਤੇ ਘੜਿਆ ਹੀ ਨਹੀਂ ਹੈਗਾ। ਇਹ ਪਹਿਲਾਂ ਗਰੋ ਹੁੰਦਾ, ਫਿਰ ਕੁਛ ਦੇਰ ਫੁੱਲ ਆਪਣੇ ਪੋਟੈਂਸ਼ੀਅਲ 'ਤੇ ਰਹਿੰਦਾ, ਤਾਂ ਫਿਰ ਡਾਊਨ ਹੁੰਦਾ ਹੁੰਦਾ ਇਹਨੇ ਖਤਮ ਹੋਣਾ। ਇਸੇ ਤਰ੍ਹਾਂ ਹੀ ਡਿਜ਼ਾਈਨਡ ਹੈ। ਔਰ ਇਹਦੇ ਵਿੱਚ ਛੋਟੇ ਛੋਟੇ ਸੈੱਲਾਂ ਨਾਲ ਇਹ ਸਰੀਰ ਬਣਿਆ। ਇੱਕ ਬਿੰਦ ਤੋਂ ਅਸੀਂ ਬਣਨਾ ਸ਼ੁਰੂ ਹੋਏ ਸੀਗੇ। ਉਹ ਇੱਕ ਸੈੱਲ ਤੋਂ ਜ਼ਾਈਗੋਟ ਜਿਹਨੂੰ ਕਹਿੰਦੇ ਨੇ, 2, 4, 6, 16, ਅੱਗੇ 32, 64, ਇਸ ਤਰ੍ਹਾਂ ਬਣਦੇ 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 1 ਕਰੋੜ ਕਰੋੜ ਸੈੱਲ ਜਿਹੜੇ ਨੇ ਉਹ ਰਲ ਕੇ ਇਹ ਪੂਰਾ ਸਰੀਰ ਦੇਖਣ 'ਚ ਜਿਹੜਾ ਇੱਕ ਲੱਗਦਾ, ਲੇਕਿਨ ਬਹੁਤ ਸਾਰੀਆਂ ਉਹ ਸੈੱਲ ਜਿਹੜੇ ਨੇ ਉਹ ਰਲ ਕੇ ਇਹ ਸਰੀਰ ਦੀ ਰਚਨਾ ਕਰਦੇ ਨੇ। ਤਾਂ ਹਰ ਸੈੱਲ ਦੇ ਅੰਦਰ ਆਪਣੀ ਇੱਕ ਭੱਠੀ ਹੁੰਦੀ ਹੈ। ਜਿਵੇਂ ਹਰ ਕਾਰ ਦੇ, ਹਰ ਸਕੂਟਰ, ਹਰ ਮੋਟਰਸਾਈਕਲ ਦੇ ਵਿੱਚ ਇੱਕ ਇੰਜਨ ਹੁੰਦਾ, ਤਾਂ ਹਰੇਕ ਇਕੱਲੇ ਸੈੱਲ ਦੇ ਵਿੱਚ ਆਪਣੀ ਇੱਕ ਭੱਠੀ ਹੁੰਦੀ ਹੈ ਜਿਹਨੂੰ ਮਾਈਟੋਕੌਂਡਰੀਆ ਅਸੀਂ ਕਹਿੰਦੇ ਹਾਂ। ਔਰ ਜਿਵੇਂ ਇੰਜਨ ਚਲਾਉਣ ਵਾਸਤੇ ਉਹਨੂੰ ਫਿਊਲ ਦੀ ਲੋੜ ਹੈ, ਉਹਨੂੰ ਈਂਧਨ ਦੀ ਲੋੜ ਹੈ, ਉਸੇ ਤਰ੍ਹਾਂ ਹਰ ਸੈੱਲ ਨੂੰ ਚੱਲਣ ਵਾਸਤੇ ਵੀ ਤਾਕਤ ਦੀ ਜ਼ਰੂਰਤ ਹੈ। ਉਹ ਤਾਕਤ ਕਿੱਥੋਂ ਬਣਾਉਂਦਾ? ਉਹ ਤਾਕਤ ਬਣਾਉਂਦਾ ਚੀਨੀ ਤੋਂ, ਗਲੂਕੋਜ਼ ਤੋਂ, ਸ਼ੂਗਰ ਤੋਂ। ਤੇ ਉਹ ਇਕੱਲੇ ਇਕੱਲੇ ਸੈੱਲ ਦੇ ਵਿੱਚ ਜਾਂਦੀ ਹੈ, ਬਲਦੀ ਹੈ, ਤਾਂ ਸੈੱਲ ਆਪਣੇ ਸਾਰੇ ਜਿਹੜਾ ਉਹਦਾ ਕੰਮ ਹੈ ਉਹ ਕਰਦਾ, ਤਾਂ ਇਹ ਸਾਰਾ ਸਰੀਰ ਜਿਹੜਾ, ਸਾਰੇ ਆਰਗਨਸ ਜਿਹੜੇ ਨੇ ਤੁਹਾਡੇ, heart, kidney, liver, ਸਭ ਆਪਸ ਦੇ ਵਿੱਚ ਤਾਲਮੇਲ ਨਾਲ ਚੱਲਦੇ ਨੇ। ਪਰ ਇੱਥੇ ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਜਿਹੜੀ ਜਿਹੜੀ ਚੀਜ਼ ਇਹਦਾ ਫਿਊਲ ਹੈ, ਜਿਹੜੀ ਚੀਜ਼ ਇਹਦਾ ਈਂਧਣ ਹੈ, ਉਹੀ ਚੀਜ਼ ਇਹਦੇ ਵਾਸਤੇ ਘਾਤਕ ਹੈ। ਇਹਦੀ ਚਰਚਾ ਮੈਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਵੀ ਬਹੁਤ ਵਾਰੀ ਕਰ ਚੁੱਕਿਆ ਕਿ ਜਿਹੜੀ ਚੀਨੀ ਹੈ, ਜਿਹੜੀ ਸ਼ੂਗਰ ਹੈ, ਉਹੀ ਜੰਮਦੀ ਹੈ ਸਰੀਰ ਦੇ ਹਰ ਅੰਗ ਦੇ ਵਿੱਚ, ਔਰ ਇਹ ਸ਼ੂਗਰ ਹਰ ਸੈੱਲ ਤੱਕ ਪਹੁੰਚਾਣੀ ਵੀ ਬੜੀ ਜ਼ਰੂਰੀ ਹੈ। ਤਾਂ ਲਹੂ ਦੇ ਵਿੱਚ ਘੁਲ ਕੇ ਹੀ ਕੱਲੇ ਕੱਲੇ ਸੈੱਲ ਤੱਕ ਪਹੁੰਚ ਕਰਦੀ ਹੈ ਇਹ। heart ਇਹਨੂੰ ਪੰਪ ਕਰਦਾ ਤੇ ਇਹ ਕੱਲੇ ਕੱਲੇ ਸੈੱਲ 'ਚ ਜਾ ਕੇ ਬਲਦੀ ਹੈ ਇਹ। ਲੇਕਿਨ ਇਹ ਹਰੇਕ ਨਾੜੀ ਦੇ ਵਿੱਚ ਚਿਪਕਦੀ ਹੈ ਇਹ। ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਹੈ, ਉਵੇਂ ਉਵੇਂ ਇਹਦਾ ਲੇਅਰ ਮੋਟਾ ਹੁੰਦਾ ਚਲਾ ਜਾਂਦਾ। ਜੇ ਤੁਸੀਂ ਆਪਣਾ ਖਾਣ ਪੀਣ ਬਹੁਤ ਵਧੀਆ ਸਹੀ ਰੱਖਿਆ ਹੋਇਆ ਤਾਂ ਵੀ ਜਿਵੇਂ ਜਿਵੇਂ ਤੁਸੀਂ 50 ਸਾਲ ਦੀ ਉਮਰ ਕ੍ਰਾਸ ਕਰੋਗੇ ਤਾਂ ਅੰਦਰ ਲੇਅਰ ਬਣਾ ਹੀ ਲੈਂਦੀ ਹੈ ਇਹ, ਤਾਂ ਤੁਹਾਡਾ ਜਿਹੜਾ blood ਪ੍ਰੈਸ਼ਰ ਹੈ ਉਹ ਵੀ ਵੱਧ ਜਾਂਦਾ। ਉਹ ਮਤਲਬ 50 ਤੋਂ ਉੱਪਰ ਜੇ 140 90 ਹੈ ਤਾਂ ਉਹਨੂੰ ਨਾਰਮਲੀ ਮੰਨ ਕੇ ਚੱਲੋ, ਇੰਨੀ ਕੁ ਡੈਮੇਜ ਤਾਂ ਸਰੀਰ ਨੂੰ ਜਿਵੇਂ ਜਿਵੇਂ ਨੇ ਚੱਲਣਾ ਹੋ ਹੀ ਜਾਣੀ ਹੈ। ਜਿਵੇਂ ਜਿਵੇਂ ਬੁਢਾਪਾ ਨੇੜੇ ਆਉਂਦਾ, ਉਵੇਂ ਉਵੇਂ ਤੁਹਾਡੇ ਜਿਹੜੇ ਸਾਰੇ ਪੁਰਜੇ ਨੇ ਉਹ ਘਿਸ ਜਾਂਦੇ ਨੇ, ਉਹ ਓਨਾ ਸਹੀ ਕੰਮ ਨਹੀਂ ਕਰਦੇ। ਉਹ ਇੱਕ ਪਹਿਲਾਂ ਆਪਾਂ ਚਰਚਾ ਕਰ ਚੁੱਕੇ ਹਾਂ ਟੈਲੀਮੀਅਰ ਸ਼ਾਰਟਨਿੰਗ ਦੀ। ਜਿਹੜਾ ਜਿਹੜਾ ਤੁਹਾਡਾ ਸੈੱਲ ਖਰਾਬ ਹੁੰਦਾ ਉਹ ਨਵਾਂ ਬਣਦਾ, ਜਿਹੜਾ ਜਿਹੜਾ ਸੈੱਲ ਖਰਾਬ ਹੁੰਦਾ ਤਾਂ ਨਵਾਂ ਬਣੀ ਜਾਂਦਾ। ਲੇਕਿਨ ਜੇ ਇਸੇ ਤਰ੍ਹਾਂ ਹੀ ਹੋਵੇ ਫਿਰ ਤਾਂ ਅਨੰਤ ਤੱਕ ਇਹ ਸਰੀਰ ਖਰਾਬ ਹੀ ਨਹੀਂ ਹੋਣਾ ਚਾਹੀਦਾ। ਲੇਕਿਨ ਇਹਦੇ ਵਿੱਚ ਵੀ ਕੁਦਰਤ ਨੇ ਇੱਕ ਕੈਚ ਰੱਖਿਆ ਹੋਇਆ ਕਿ ਜਦੋਂ ਨਵਾਂ ਬਣਦਾ ਤਾਂ ਪਹਿਲੇ ਵਰਗਾ ਨਹੀਂ ਹੁੰਦਾ, ਟੈਲੋਮੀਅਰ ਸ਼ਾਰਟਨਿੰਗ ਕਹਿੰਦੇ ਨੇ। ਤਾਂ ਜਿਹੜਾ DNA ਹੈ ਤੁਹਾਡਾ, ਇਸ ਤਰ੍ਹਾਂ ਸਮਝ ਲਓ ਵੀ ਢਿੱਲੇ ਨਟ ਨੇ, ਜਦੋਂ ਅਗਲੀ ਵਾਰੀ ਬਣਦਾ ਤਾਂ ਸ਼ਾਰਟਨ ਹੋ ਜਾਂਦਾ, ਹੋਰ ਇਨਫੋਰਮੇਸ਼ਨ ਘਟਦੀ ਚਲੀ ਜਾਂਦੀ ਹੈ। ਤਾਂ ਇੱਕ ਟਾਈਮ ਆਉਂਦਾ ਜਦੋਂ ਉਹ ਸਾਰੀ ਇਨਫੋਰਮੇਸ਼ਨ ਖਿੰਡ ਜੂਗੀ, ਉਦੋਂ ਤਾਂ ਇਸ ਧਰਤੀ ਤੋਂ ਤੁਸੀਂ ਜਾਣਾ ਹੀ ਜਾਣਾ। ਸਵਾਲ ਇਹ ਹੈ ਕਿ ਇਹਨੂੰ ਸਹੀ ਚੱਲੇ, ਜ਼ਿਆਦਾ ਦੇਰ ਤੱਕ ਇਹ ਸਹੀ ਚੱਲੇ, ਤਾਂ ਤੁਹਾਨੂੰ ਬਹੁਤ ਗੌਰ ਨਾਲ, ਬਹੁਤ ਸਮਝ ਨਾਲ ਇਹਨੂੰ ਚਲਾਉਣਾ ਪਊਗਾ। ਤੇ ਅਸੀਂ ਹੁਣ ਇਹ ਸਮਝੀਏ ਕਿ ਜੇ ਐਕਸੈਸ ਸ਼ੂਗਰ ਅਸੀਂ ਖਾਂਦੇ ਹਾਂ, ਜ਼ਿਆਦਾ ਸ਼ੂਗਰ ਖਾਂਦੇ ਹਾਂ, ਤਾਂ ਉਹ ਜਲਦੀ ਜੰਮੂਗੀ ਤੁਹਾਡੇ ਸਰੀਰ ਦੇ ਵਿੱਚ। ਉਹ ਜਦੋਂ ਜੰਮੂਗੀ, ਸ਼ੂਗਰ ਹੀ ਫੈਟ ਦੇ ਵਿੱਚ ਕਨਵਰਟ ਹੁੰਦੀ ਹੈ। ਜਿਹੜੀ ਫੈਟ ਹੈ, ਜਿਹੜਾ ਤੇਲ ਘਿਓ ਹੈ, ਉਹ ਫੈਟ ਦੇ ਵਿੱਚ ਨਹੀਂ ਕਨਵਰਟ ਹੁੰਦਾ, ਸ਼ੂਗਰ ਕਨਵਰਟ ਹੁੰਦੀ ਹੈ। ਇਹਦੀ ਚਰਚਾ ਪਹਿਲਾਂ ਵੀ ਮੈਂ ਬਹੁਤ ਵਾਰੀ ਕਰ ਚੁੱਕਿਆ ਹਾਂ। ਅਜੋਕੀ ਸਾਇੰਸ ਵੀ ਹੁਣ ਢੰਡੋਰਾ ਪਿੱਟ ਰਹੀ ਹੈ ਇਹਦੇ ਕਿ ਜਿਹੜਾ ਘਿਓ ਹੈ ਉਹ ਓਨਾ ਮਾੜਾ ਨਹੀਂ ਹੈ ਤੁਹਾਡੇ ਸਰੀਰ ਵਾਸਤੇ, sugar is the killer, right? ਤੋ ਹੁਣ ਜਦੋਂ ਵੀ ਅਸੀਂ ਕੁਝ ਖਾਇਆ, ਉਹਦੇ ਵਿੱਚੋਂ ਗਲੂਕੋਜ਼ ਸ਼ੂਗਰ ਜਿਹੜਾ ਹੈਗਾ ਤੁਹਾਡਾ, ਉਹ ਕੱਲੇ ਕੱਲੇ ਸੈੱਲ ਤੱਕ ਪਹੁੰਚਣਾ।
ਤੇ ਉਸ ਤੋਂ ਬਾਅਦ ਜਿਹੜੀ ਐਕਸੈਸ ਸ਼ੂਗਰ ਹੈ, ਜਿਹਦੀ ਜ਼ਰੂਰਤ ਨਹੀਂ ਹੈ ਸੈੱਲ ਨੂੰ, ਜਾਂ ਸੈੱਲ ਨੇ ਦਰਵਾਜ਼ੇ ਬੰਦ ਕਰ ਲਏ, ਸ਼ੂਗਰ ਨਹੀਂ ਲੈ ਰਿਹਾ, ਇਨਸੂਲਿਨ ਰੈਜ਼ਿਸਟੈਂਸ, ਇਹਦੇ ਤੇ ਵੀ ਆਪਾਂ ਪਹਿਲਾਂ ਚਰਚਾ ਕਰ ਚੁੱਕੇ ਹਾਂ। ਤੇ ਜਿਹੜੀ ਐਕਸੈਸ ਸ਼ੂਗਰ ਹੈ ਉਹ ਫੈਟ ਬਣ ਕੇ ਤੁਹਾਡੇ ਸਟੋਰ ਹੋ ਜਾਂਦੀ ਹੈ ਔਰ ਉਹ ਜਿਹੜੀ ਸ਼ੂਗਰ ਹੈ ਉਹ ਤੁਹਾਡੇ ਮਸਲਸ ਦੇ ਵਿੱਚ ਵੀ ਸਟੋਰ ਹੋ ਜਾਂਦੀ ਹੈ, ਕਿਉਂਕਿ ਹਰ ਵੇਲੇ ਤਾਂ ਤੁਸੀਂ ਖਾਣਾ ਖਾਣਾ ਨਹੀਂ, ਤਾਂ ਉਹ ਤੁਹਾਡੇ ਮਸਲਸ ਦੇ ਵਿੱਚ ਵੀ ਸਟੋਰ ਹੋ ਜਾਂਦੀ ਹੈ। ਉੱਥੋਂ ਜਦੋਂ ਫਿਰ ਤੁਸੀਂ ਮਸਲਸ ਤੋਂ ਕੰਮ ਲੈਂਦੇ ਹੋ ਤਾਂ ਉਦੋਂ ਇਹ ਦੁਬਾਰਾ ਉਹਦੇ ਵਿੱਚ ਗਲੂਕੋਜ਼ ਦੇ ਵਿੱਚ ਕਨਵਰਟ ਹੁੰਦੀ ਹੈ ਨਾ। ਤੇ ਜਦੋਂ ਤੁਸੀਂ ਖਾਣਾ ਖਾਂਦੇ ਹੋ ਉਸ ਤੋਂ ਬਾਅਦ ਤੁਹਾਨੂੰ ਸੈਰ ਕਰ ਲੈਣੀ ਚਾਹੀਦੀ ਹੈ, ਕਹਿੰਦੇ ਨੇ ਸਾਰੇ ਇਹ, ਕਿਉਂਕਿ ਜਦੋਂ ਤੁਸੀਂ ਖਾਣਾ ਖਾਇਆ ਹੁੰਦਾ ਉਦੋਂ ਓਬਵੀਅਸਲੀ ਜੋ ਵੀ ਤੁਸੀਂ ਖਾਇਆ ਉਹਦੇ ਚੋਂ ਸ਼ੂਗਰ ਦੇ ਵਿੱਚ ਕਨਵਰਟ ਹੋ ਕੇ ਤੁਹਾਡੇ ਸਰੀਰ ਦੇ ਵਿੱਚ ਘੁੰਮ ਰਿਹਾ ਹੁੰਦਾ। ਉਸ ਵੇਲੇ ਉਹ ਸ਼ੂਗਰ ਜਿੰਨੀ ਕੁ ਤਾਂ ਸੈੱਲਾਂ ਨੇ ਸਾੜ ਲਈ ਸਾੜ ਲਈ, ਬਾਕੀ ਤੁਹਾਡੇ ਲਹੂ ਦੇ ਵਿੱਚ ਹੀ ਗਰਦਿਸ਼ ਕਰ ਰਹੀ ਹੁੰਦੀ ਹੈ ਤੇ ਸਰੀਰ ਉਹਨੂੰ ਕੱਢ ਕੇ ਫੈਟ ਵਾਂਗੂ ਸਟੋਰ ਕਰਦਾ, ਜਾਂ ਉਹ ਫਿਰ ਉਹ ਜਿਹੜੀ ਫੈਟ ਹੈ ਜਦੋਂ ਤੁਸੀਂ ਕੰਮ ਕਰਦੇ ਹੋ ਉਦੋਂ ਮਸਲਸ ਉਹਨੂੰ ਯੂਜ਼ ਕਰਦੇ ਆ। ਬਟ ਸਾਡੇ ਸਰੀਰ ਦੇ ਵਿੱਚ ਇੱਕ ਇਸ ਤਰ੍ਹਾਂ ਦੇ ਮਸਲ ਨੇ, ਜਿਹੜੀ ਪਿੰਜਣੀ ਹੁੰਦੀ ਹੈ ਤੁਹਾਡੇ ਗੋਡੇ ਤੋਂ ਥੱਲੇ, ਜਿਹੜਾ ਕਾਫ ਲੈਗ ਮਸਲ ਹੈ, ਉਹਦੇ ਸਾਈਡ ਦੇ ਉੱਪਰ ਸੋਲੀਅਸ ਮਸਲ ਉਹਨੂੰ ਕਹਿੰਦੇ ਨੇ, ਜਿਹੜਾ ਸਾਨੂੰ ਖੜਾ ਹੋਣ ਦੇ ਵਿੱਚ ਮਦਦ ਕਰਦਾ। ਬਹੁਤ ਛੋਟਾ ਮਸਲ ਹੁੰਦਾ। ਉਸ ਤੁਹਾਡੇ ਲਹੂ ਦੇ ਵਿੱਚ ਜਿਹੜੀ ਸ਼ੂਗਰ ਹੈ ਉਹਨੂੰ ਡਾਇਰੈਕਟ ਕੰਜ਼ਿਊਮ ਕਰਦਾ ਉਹ ਸਿੱਧਾ, ਜਦ ਕਿ ਬਾਕੀ ਸਾਰੇ ਜਿਹੜੇ ਮਸਲਸ ਨੇ ਉਹ ਜਿਹੜੀ ਸ਼ੂਗਰ ਤੁਹਾਡੇ ਮਸਲ ਦੇ ਅੰਦਰ ਗਲਾਈਕੋਜਨ ਦੀ ਸ਼ਕਲ ਦੇ ਵਿੱਚ ਕਨਵਰਟ ਹੁੰਦੀ ਹੈ ਉਹਨੂੰ ਕੰਜ਼ਿਊਮ ਕਰਦਾ। ਤਾਂ ਪਹਿਲਾਂ ਸ਼ੂਗਰ ਗਲਾਈਕੋਜਨ ਬਣ ਕੇ ਮਸਲ ਦੇ ਵਿੱਚ ਸਟੋਰ ਹੋਊਗੀ, ਫਿਰ ਉਹਨੂੰ ਉਹ ਕੰਜ਼ਿਊਮ ਕਰੂਗੀ। ਲੇਕਿਨ ਇਹ ਜਿਹੜਾ ਤੁਹਾਡਾ ਮਸਲ ਹੈ, ਸੋਲਿਅਸ ਮਸਲ ਹੈਗਾ, ਇਹ ਸਿੱਧਾ ਲਹੂ ਦੇ ਵਿੱਚ ਗਲੂਕੋਜ਼ ਜਿਹੜੀ ਹੈ ਉਹ ਕੰਜ਼ਿਊਮ ਕਰਦਾ। ਤਾਂ ਜੇ ਤੁਸੀਂ ਉਹਨੂੰ ਐਕਟੀਵੇਟ ਕਰ ਲਓ ਉਸ ਮਸਲ ਨੂੰ, ਤਾਂ ਤੁਹਾਡੇ ਲਹੂ ਦੇ ਵਿੱਚ ਜਿਹੜੀ ਸ਼ੂਗਰ ਗਰਦਿਸ਼ ਕਰ ਰਹੀ ਹੈ ਉਹਨੂੰ ਕੰਜ਼ਿਊਮ ਕਰ ਲੂਗਾ, ਔਰ ਇਹ ਬਹੁਤ ਜ਼ਿਆਦਾ ਕੰਜ਼ਿਊਮ ਕਰਦਾ ਉਹਨੂੰ। ਮਤਲਬ ਕੋਈ ਹੋਰ ਜਿੱਡੀ ਮਰਜ਼ੀ ਜ਼ਬਰਦਸਤ ਐਕਸਰਸਾਈਜ਼ ਹੋਵੇ, ਜੇ ਤੁਸੀਂ ਇਹਦੇ ਪੁਸ਼ਅਪਸ ਕਰਦੇ ਹੋ ਤਾਂ ਉਹਦੇ ਨਾਲੋਂ 52% ਜ਼ਿਆਦਾ ਸ਼ੂਗਰ ਯੂਜ਼ ਕਰਦਾ, ਮਤਲਬ ਓਨੀ ਸ਼ੂਗਰ ਤੁਹਾਡੇ blood ਦੇ ਵਿੱਚੋਂ ਘਟਾ ਦਿੰਦਾ। ਤੇ ਜੇ ਤੁਸੀਂ ਇਹਨੂੰ ਰੈਗੂਲਰ ਕਰਦੇ ਹੋ ਤਾਂ ਨਾ ਤਾਂ ਤੁਹਾਡੀ ਜਿਹੜੀ ਸ਼ੂਗਰ ਹੈ ਉਹ ਫੈਟ ਦੇ ਵਿੱਚ ਕਨਵਰਟ ਹੋ ਕੇ ਅੰਦਰ ਡਿਪੋਜ਼ਿਟ ਹੋਊਗੀ ਤੇ ਨਾ ਹੀ ਇਹ ਐਕਸਟਰਾ ਸ਼ੂਗਰ ਤੁਹਾਡੀਆਂ ਨਾੜੀਆਂ ਦੇ ਵਿੱਚ ਜੰਮੂਗੀ। ਤੇ ਜੇ ਤੁਹਾਡਾ ਵਜ਼ਨ ਜ਼ਿਆਦਾ ਹੈ ਔਰ ਜਾਂ ਤੁਸੀਂ bloodsugar ਦੇ ਮਰੀਜ਼ ਬਣ ਚੁੱਕੇ ਹੋ, ਉਹਦੇ ਰੋਗੀ ਹੋ ਗਏ ਹੋ, ਜਦ ਤੁਸੀਂ ਇਹਨੂੰ ਕਰੋਗੇ ਐਕਸਰਸਾਈਜ਼ ਨੂੰ ਰੈਗੂਲਰਲੀ, ਤਾਂ ਤੁਸੀਂ ਚਾਹੇ ਨਾਪ ਕੇ ਦੇਖ ਲੈਣਾ, ਇਹ ਉੱਥੋਂ ਵੀ ਤੁਹਾਨੂੰ ਰਿਵਰਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਇਹਦੀ ਹੈਗੀ ਹੈ, ਬਹੁਤ ਜ਼ਿਆਦਾ ਇਫੈਕਟਿਵ ਹੈ ਇਹ। ਤੋ ਹੈ ਕੀ, ਕਰਨਾ ਕੀ ਹੈ? ਤੁਸੀਂ ਚੇਅਰ ਦੇ ਉੱਤੇ ਆਰਾਮ ਨਾਲ ਢਿੱਲੇ ਹੋ ਕੇ ਬੈਠ ਜਾਣਾ, ਬਿਲਕੁਲ ਆਰਾਮ ਨਾਲ, ਕਿਸੇ ਮਸਲ ਦੇ ਉੱਪਰ ਕੋਈ ਸਟ੍ਰੈਸ ਨਹੀਂ ਹੋਣਾ ਚਾਹੀਦਾ। ਲੱਤਾਂ ਤੁਹਾਡੀਆਂ ਥੱਲੇ ਲਟਕ ਰਹੀਆਂ ਹੋਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ। ਤੋ ਆਹ ਜਿਹੜਾ ਤੁਹਾਡਾ ਗੋਡਾ ਹੈ, ਇਹ ਤੁਹਾਡੇ ਪੈਰ ਨੇ, ਇਹ ਅੰਦਰ ਹੋਣੇ ਚਾਹੀਦੇ ਨੇ ਤਾਂ ਕਿ ਗੋਡਾ ਔਰ ਪੈਰ ਦੀ ਜਿਹੜੀ ਟੋ ਹੈ, ਜਿਹੜੀ ਅੱਗੇ ਅੰਗੂਠਾ ਹੈ, ਇਹ ਇੱਕ ਲਾਈਨ ਦੇ ਵਿੱਚ ਹੋਵੇ ਇਸ ਤਰ੍ਹਾਂ। ਆਹ ਕੁਰਸੀ ਤੇ ਬੈਠੇ ਹੋ, ਇਹ ਦੋਨੋਂ ਤੁਹਾਡੇ ਇੱਕ ਲਾਈਨ ਦੇ ਵਿੱਚ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੇ ਅੱਗਾ ਪੱਬ ਨੇ ਤੁਹਾਡੇ, ਜਿਹੜੇ ਅਗਲੇ ਪਾਸੇ ਅੰਗੂਠੇ ਤੇ ਉਂਗਲੀਆਂ ਨੇ, ਉਹਦੇ ਭਾਰ ਦੇ ਉੱਤੇ ਪਿੱਛੋਂ ਅੱਡੀਆਂ ਚੱਕਣੀਆਂ ਨੇ ਉੱਪਰ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਬਸ ਇੰਨਾ ਹੀ ਲਗਾਤਾਰ ਕਰਨਾ ਹੈ, 5 ਮਿੰਟ ਲਗਾਤਾਰ ਕਰਨਾ ਹੈ। ਜੇ ਤੁਸੀਂ ਘੰਟਾ, 2 ਘੰਟਾ, 3 ਘੰਟਾ, ਜਿੰਨੇ ਘੰਟੇ ਕਰੋਗੇ, ਓਨਾ ਬੈਨੀਫਿਟ ਇਹਦਾ ਤੁਹਾਨੂੰ ਮਿਲਣ ਵਾਲਾ ਹੈ। ਔਰ ਇੰਨੀ ਸਿੰਪਲ ਐਕਸਰਸਾਈਜ਼ ਹੈ, ਤੁਸੀਂ ਕਹੋਗੇ ਕਿ ਇਹਦੇ ਨਾਲ ਕੀ ਫਰਕ ਪਊਗਾ? ਤੁਸੀਂ ਖਾਣਾ ਖਾਣ ਤੋਂ ਬਾਅਦ ਤਾਂ 5 ਮਿੰਟ ਇਹਨੂੰ ਕਰੋ ਹੀ ਕਰੋ। ਵੈਸੇ ਵੀ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਇਹਨੂੰ ਰੈਗੂਲਰ ਜੇ ਤੁਸੀਂ ਕਰੋ, ਕਿਤੇ ਵੀ ਬੈਠੇ ਤੁਸੀਂ ਕਰ ਸਕਦੇ ਹੋ, ਕੰਪਿਊਟਰ ਤੇ ਕੰਮ ਕਰ ਰਹੇ ਹੋ, ਆਫਿਸ ਦੇ ਵਿੱਚ ਕੰਮ ਕਰ ਰਹੇ ਹੋ, ਤੁਸੀਂ ਇਹਨੂੰ ਕਰੋਗੇ, ਇਹਦਾ ਮਤਲਬ ਐਡਾ ਵੱਡਾ ਬੈਨੀਫਿਟ ਮਿਲਣ ਵਾਲਾ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਸਿੱਧੀ blood ਦੇ ਵਿੱਚ ਜਿਹੜੀ ਸ਼ੂਗਰ ਉਹਨੂੰ ਸਿੱਧੀ ਕੰਜ਼ਿਊਮ ਕਰਦਾ। ਔਰ ਜਿਵੇਂ ਕਿਸੇ ਹੁਣ ਜਿਵੇਂ ਹੋਂਡਾ ਮੋਟਰਸਾਈਕਲ ਹੈ ਛੋਟਾ 100 ਸੀਸੀ ਦਾ, ਉਹਦੀ ਐਵਰੇਜ 90 ਕਿਲੋਮੀਟਰ ਹੈ, ਤੇ ਜੇ ਕੋਈ ਹੋਰ ਮੋਟਰਸਾਈਕਲ ਪੁਰਾਣੇ ਜ਼ਮਾਨੇ 'ਚ ਜਿਹੜੇ ਬਣਦੇ ਸੀਗੇ, ਉਹ 5 ਕਿਲੋਮੀਟਰ, 10 ਕਿਲੋਮੀਟਰ ਵੀ ਨਹੀਂ ਸੀ ਚੱਲਦੇ। ਇਸੇ ਤਰ੍ਹਾਂ ਕਿਸੇ ਮਸਲ ਦੀ ਜਿਹੜੀ ਕੰਜ਼ੰਪਸ਼ਨ ਹੈ ਉਹ ਜ਼ਿਆਦਾ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਇਹ ਮਸਲਸ ਬਹੁਤ ਜ਼ਿਆਦਾ ਸ਼ੂਗਰ ਬਰਨ ਕਰਦੇ ਨੇ ਤੇ ਸਿੱਧੀ blood ਦੇ ਵਿੱਚੋਂ ਸ਼ੂਗਰ ਨੂੰ ਬਰਨ ਕਰਦੇ। ਤਾਂ ਜਿਹੜਾ ਮੈਟਾਬੋਲਿਜ਼ਮ ਹੈ, ਮੈਟਾਬੋਲਿਜ਼ਮ ਮਤਲਬ ਸ਼ੂਗਰ ਜਿਹੜੀ ਤੁਹਾਡੀ ਉਹਨੂੰ ਸਾੜ ਕੇ ਉਹ ਤੋਂ ਕੰਮ ਲੈਣਾ। ਇਹ ਇੰਨੀ ਜ਼ਿਆਦਾ ਸ਼ੂਗਰ ਤੁਹਾਡੇ blood ਦੇ ਵਿੱਚੋਂ ਕੱਢ ਦੇਣਗੇ ਵੀ ਤੁਸੀਂ ਕਮਾਲ ਦੇ ਇਹਦੇ ਰਿਜ਼ਲਟ ਨੇ। ਤੇ ਇੱਕ ਵਾਰੀ ਦੁਬਾਰਾ ਇਹਨੂੰ ਸਮਝ ਲਈਏ। ਕੁਰਸੀ ਦੇ ਉੱਪਰ ਆਰਾਮ ਨਾਲ ਤੁਸੀਂ ਬੈਠ ਜਾਓ, ਢਿੱਲਾ ਸਰੀਰ ਇੱਕਦਮ ਰੱਖ ਕੇ। ਉਸ ਤੋਂ ਬਾਅਦ ਤੁਹਾਡਾ ਜਿਹੜਾ ਗੋਡਾ ਇਹ ਫੋਲਡ ਕਰਕੇ ਗੋਡੇ ਨੂੰ ਇਸ ਥੋੜਾ ਜਿਹਾ ਅੰਦਰ ਕਰਨਾ, ਔਰ ਆਹ ਜਿਹੜਾ ਤੁਹਾਡਾ ਪੈਰ ਹੈ, ਇਹ ਗੋਡਾ ਔਰ ਪੈਰ ਜਿਹੜਾ ਉਹ ਸਿੱਧਾ ਇੱਕ ਲਾਈਨ ਦੇ ਵਿੱਚ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਆਹ ਤੁਹਾਡੇ ਅੰਗੂਠੇ ਔਰ ਉਂਗਲੀਆਂ ਜਿਹੜੀਆਂ ਨੇ ਇਹਨੂੰ ਰੱਖ ਕੇ ਤੇ ਪਿੱਛੋਂ ਪੈਰ ਇਸ ਤਰ੍ਹਾਂ ਚੱਕਣਾ, ਬਸ ਇਹੀ ਐਕਸਰਸਾਈਜ਼ ਹੈ। ਸੈਲੂਲਰ ਇਹ ਜਿਹੜੀ ਤੁਹਾਡੀ ਮਸਲਸ ਨੇ, ਇਹਦੇ ਪੁਸ਼-ਅਪਸ ਰੂਟੀਨ ਦੇ ਵਿੱਚ ਜੇ ਤੁਸੀਂ ਕਰੋਗੇ, ਤੁਹਾਨੂੰ 101% ਬੈਨੀਫਿਟ ਮਿਲਣ ਵਾਲਾ। ਜਿਵੇਂ ਸਿਹਤ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਜੁੜੀ ਹੋਈ ਹੈ। ਪਿਛਲੀ ਕਾਫੀ ਸਾਰੀ ਵੀਡੀਓਜ਼ ਦੇ ਵਿੱਚ ਆਪਾਂ ਚਰਚਾ ਕਰ ਚੁੱਕੇ ਹਾਂ ਕਿ ਦਿਨ ਦੇ ਵਿੱਚ 2 ਜਾਂ 3 ਵਾਰੀ ਖਾਓ, ਬਾਰੀ-ਬਾਰੀ ਖਾਣ ਦੇ ਨਾਲ ਕਿਆ ਨੁਕਸਾਨ ਹੁੰਦੇ ਨੇ। ਪਾਣੀ ਦੇ ਬਾਰੇ ਆਪਾਂ ਗੱਲ ਕੀਤੀ। ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਬਹੁਤ ਵੱਡੇ ਬੈਨੀਫਿਟ ਹੋਣ ਵਾਲੇ ਨੇ। ਤੋ ਇਹ ਵਾਲੀ ਜੇ ਤੁਸੀਂ ਪੁਸ਼ਅਪਸ ਕਰ ਲੈਂਦੇ ਹੋ ਖਾਣੇ ਤੋਂ ਬਾਅਦ ਸਿਰਫ 5 ਮਿੰਟ, ਵੈਸੇ ਤਾਂ ਜੇ ਤੁਸੀਂ ਅੱਧਾ ਘੰਟਾ ਘੰਟਾ ਕਰੋ ਤਾਂ ਉਹਦੇ ਬਹੁਤ ਬੈਨੀਫਿਟ ਹੈ। ਤਾਂ ਜੇ ਤੁਸੀਂ ਅਜੇ ਤੱਕ bloodsugar ਦੇ ਸ਼ਿਕਾਰ ਨਹੀਂ ਹੋਏ ਔਰ ਮੋਟਾਪੇ ਦੇ ਸ਼ਿਕਾਰ ਨਹੀਂ ਹੋਏ ਤਾਂ ਨਹੀਂ ਹੋਗੇ ਸਾਰੀ ਜ਼ਿੰਦਗੀ, ਔਰ ਜੇ ਤੁਸੀਂ ਹੈਗੇ ਹੋ ਤਾਂ ਉਹਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਤੁਹਾਨੂੰ ਇਹਦਾ ਬਹੁਤ ਵੱਡਾ ਬੈਨੀਫਿਟ ਮਿਲਣ ਵਾਲਾ। ਤੋ ਇਹਦੇ ਤੇ ਖਾਸ ਸਾਨੂੰ ਧਿਆਨ ਦੇਣਾ ਚਾਹੀਦਾ। ਰਹੀ ਖੁਰਾਕ ਦੀ ਗੱਲ, ਪਿਛਲੇ ਕਈ ਵੀਡੀਓਜ਼ ਦੇ ਵਿੱਚੋਂ ਮੈਂ ਖੁਰਾਕ ਦੀ ਗੱਲ ਕਰ ਰਿਹਾ, ਤੋ ਉਹਦੇ ਵਿੱਚ ਸਾਡੀ ਜਿਹੜੀ ਪ੍ਰਾਚੀਨ ਪੰਜਾਬੀ ਜੋ ਸਾਡਾ ਖਾਣਾ ਸੀਗਾ ਉਹਦੇ ਵਿੱਚ ਸਾਰਾ ਕੁਝ ਸੀਗਾ। ਇਹ ਗੱਲ ਮੈਂ ਬਹੁਤ ਵਾਰੀ ਕਹਿਤੀ, ਅੱਜ ਫੇਰ ਕਹਿ ਦਿੰਦਾ, ਉਹਦੇ ਵਿੱਚ ਸਾਰਾ ਕੁਝ ਸੀਗਾ। ਜੇ ਸਾਨੂੰ ਉਹ ਸਹੀ ਢੰਗ ਨਾਲ ਬਣਾਉਣਾ ਆ ਜਾਵੇ, ਸਾਨੂੰ ਉਹ ਸਾਰਾ ਕੁਝ ਵਿਸਾਰਤਾ ਸੀ, ਅਸੀਂ ਵਿਸਰ ਗਏ, ਉਹ ਸਾਰੀਆਂ ਚੀਜ਼ਾਂ ਵਿਸਰ ਗਈਆਂ ਸਾਨੂੰ। ਉਹ ਜੇ ਉਹ ਸਾਨੂੰ ਸਹੀ ਢੰਗ ਨਾਲ ਬਣਾਉਣਾ ਆ ਜਾਵੇ, ਬਹੁਤ ਸਾਰੇ ਮਸਾਲੇ ਉਹਦੇ ਵਿੱਚ ਪਾਉਣ ਦੀ ਲੋੜ ਨਹੀਂ ਹੈਗੀ। ਕੁਝ ਚੀਜ਼ਾਂ ਉਹਦੇ ਵਿੱਚ ਪਾ ਕੇ ਸਹੀ ਢੰਗ ਨਾਲ ਜੇ ਉਹਨੂੰ ਪਕਾ ਕੇ ਅਸੀਂ ਖਾਂਦੇ ਹਾਂ ਤਾਂ ਸਾਨੂੰ ਕਿਸੇ ਦਵਾਈ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਸਵਾਦ ਵੀ ਇੰਨਾ ਕਿ ਰੈਸਟੋਰੈਂਟ ਦੇ ਤੁਹਾਡੇ ਕੋਈ ਵੀ ਰੈਸਟੋਰੈਂਟ ਦਾ ਜਿਹੜਾ ਟੇਸਟ ਹੈ ਉਹਨੂੰ ਬੀਟ ਨਹੀਂ ਕਰ ਸਕਦਾ, ਕਿਉਂਕਿ ਲੋ ਟੈਂਪਰੇਚਰ ਦੇ ਉੱਤੇ ਹੌਲੀ ਹੌਲੀ ਬਣਦਾ ਸੀ, ਉਹਨੂੰ ਦੌਰੀ ਡੰਡੇ ਸਿਲਵੱਟੇ ਦੇ ਉੱਤੇ ਕੁੱਟਦੇ ਸੀ ਉਹਦਾ ਟੈਕਸਚਰ ਬਣਾਉਣ ਵਾਸਤੇ। ਔਰ ਇਹਦੇ ਬਾਰੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਲਸਣ ਬਾਰੇ ਚਰਚਾ ਕੀਤੀ, ਹਲਦੀ ਬਾਰੇ ਚਰਚਾ ਕੀਤੀ, ਕਾਲੀ ਮਿਰਚ ਬਾਰੇ ਆਉਣ ਵਾਲੇ ਟਾਈਮ ਦੇ ਵਿੱਚ ਗੱਲ ਕਰਾਂਗੇ, ਕਿਵੇਂ ਪੈਪਰੀਨ ਅਬਜ਼ੌਰਪਸ਼ਨ ਵਧਾਉਂਦੀ ਹੈ, ਕਿਵੇਂ ਉਹ ਅਬਜ਼ੌਰਬ ਹੁੰਦਾ। ਤਾਂ ਸਿਰਫ ਗੱਲਾਂ ਕਰੀ ਜਾਣ ਦੇ ਨਾਲ ਹੱਲ ਨਹੀਂ ਹੈ। ਮੈਨੂੰ ਪਤਾ ਹੈ if you don't have a solution you are a part of the problem. ਜੇ ਤੁਹਾਡੇ ਕੋਲੇ ਹੱਲ ਨਹੀਂ ਹੈਗਾ ਤਾਂ ਤੁਸੀਂ ਸਮੱਸਿਆ ਦਾ ਹਿੱਸਾ ਹੀ ਹੋ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪ੍ਰਾਚੀਨ ਪੰਜਾਬੀ ਤਰੀ ਪੇਸਟ ਬਣਾਈ ਹੈ ਸਾਰੀ ਦੀ ਸਾਰੀ, ਉਹ ਫॉर ਸੇਲ ਅਵੇਲੇਬਲ ਹੈ। ਉਹ ਅਸੀਂ 3 ਫਲੇਵਰਸ ਦੇ ਵਿੱਚ ਬਣਾ ਰਹੇ ਹਾਂ, ਦੇਸੀ ਘਿਓ ਦੇ ਵਿੱਚ, ਸਰੋਂ ਦੇ ਤੇਲ ਦੇ ਵਿੱਚ ਤੇ ਤਿਲ ਦੇ ਤੇਲ ਦੇ ਵਿੱਚ। ਔਰ ਇਹਨੂੰ ਬਿਲਕੁਲ ਲੋ ਟੈਂਪਰੇਚਰ ਦੇ ਉੱਤੇ, ਮਤਲਬ 100 ਡਿਗਰੀ ਤੋਂ ਥੱਲੇ 80-85 ਡਿਗਰੀ ਦੇ ਉੱਤੇ 6 ਤੋਂ 7 ਘੰਟੇ ਇਹਦੀ ਕੁਕਿੰਗ ਹੁੰਦੀ ਹੈ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਹਾਰੇ ਦੇ ਵਿੱਚ ਹੁੰਦੀ ਸੀ। ਇਹਦਾ ਟੈਕਸਚਰ ਬਣਾਉਣ ਵਾਸਤੇ ਵੀ ਸਪੈਸ਼ਲ ਮਸ਼ੀਨ ਡਿਜ਼ਾਈਨ ਕਰੀਏ ਤਾਂ ਕਿ ਇਹਦਾ ਟੈਕਸਚਰ ਹੈ, ਇਹਦਾ ਸਾਈਜ਼ ਬਣਿਆ ਰਹੇ, ਉਹਦੀ ਕੁਕਿੰਗ ਉਸ ਹਿਸਾਬ ਨਾਲ ਹੋਵੇ ਤਾਂ ਕਿ ਤੁਹਾਨੂੰ ਸਵਾਦ ਵੀ ਆਵੇ ਔਰ ਕਨਵੀਨੀਅੰਸ ਵੀ, ਕਿਉਂਕਿ ਸਭ ਤੋਂ ਜ਼ਿਆਦਾ ਟਾਈਮ ਜਿਹੜਾ ਲੱਗਦਾ ਉਹ ਮੇਨ ਜਿਹੜਾ ਉਹਦਾ ਹੈਗਾ ਤੜਕਾ, ਜਿਹਨੂੰ ਅਸੀਂ ਕਹਿ ਦਿੰਦੇ ਆ ਮਸਾਲਾ ਬਣਾਉਣ ਦੇ ਵਿੱਚ ਲੱਗਦਾ। ਟਮਾਟਰ, ਪਿਆਜ਼, ਅਦਰਕ, ਲਸਣ ਉਹਨੂੰ ਛਿੱਲਣਾ, ਫਿਰ ਹਲਦੀ, ਧਨੀਆ, ਮਿਰਚਾਂ ਲੈ ਕੇ ਆਉਣੀਆਂ, ਉਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਲੈ ਕੇ ਆਉਣਾ, ਫਿਰ ਛਿੱਲਣਾ, ਫਿਰ ਉਹਨੂੰ ਭੁੰਨਣਾ, ਉਹਦੇ 'ਚ ਸਭ ਤੋਂ ਜ਼ਿਆਦਾ ਟਾਈਮ ਲੱਗਦਾ। ਇਹ ਰੈਡੀਮੇਡ ਤੁਹਾਡੀ ਜਿਹੜੀ ਪ੍ਰਾਚੀਨ ਪੰਜਾਬੀ ਤਰੀ ਪੇਸਟ ਹੈ, ਇਹ ਅਵੇਲੇਬਲ ਤੁਹਾਡੇ ਵਾਸਤੇ ਮੈਂ ਕਰਾਈ ਹੈ। ਜਾਰ ਦੇ ਵਿੱਚ ਆਉਂਦੀ ਹੈ 900 ਗ੍ਰਾਮ ਦੇ ਵਿੱਚ, ਪਾਊਚ ਦੇ ਵਿੱਚ ਆਉਂਦੀ ਹੈ 450 ਗ੍ਰਾਮ ਦੇ ਵਿੱਚ, ਰੀਫਿਲ ਪਾਊਚ ਹੈ। ਤਾਂ ਜਾਰ ਦੀ ਕੀਮਤ ਹਰ ਵਾਰੀ ਤੁਹਾਨੂੰ ਦੇਣ ਦੀ ਲੋੜ ਨਹੀਂ। ਪਿੱਛੇ ਡਿਸਕ੍ਰਿਪਸ਼ਨ ਦੇ ਵਿੱਚ ਇਹਦੇ ਰੇਟ ਔਰ ਸਾਰਾ ਕੁਝ ਲਿਖਿਆ ਹੋਇਆ। ਤੁਸੀਂ ਮੇਰੇ WhatsApp number ਦੇ ਉੱਤੇ ਆਪਣਾ ਨਾਮ, ਐਡਰੈਸ ਭੇਜੋ, ਕਿੰਨੇ ਪਾਊਚ ਜਾਂ ਜਾਰ ਚਾਹੀਦੇ ਨੇ ਉਹ ਦੱਸੋ, ਅਸੀਂ ਤੁਹਾਨੂੰ ਕੁਰੀਅਰ ਕਰਾਵਾਂਗੇ। ਮੇਰਾ WhatsApp number ਹੈ 9216656801। ਤੇ ਇਹਦੇ ਸਭ ਤੋਂ ਪਹਿਲੀ ਗੱਲ ਤਾਂ ਟੇਸਟੀ ਹੈ ਇਹ, ਇਹਦਾ ਟੇਸਟ ਜ਼ਬਰਦਸਤ ਹੈ। ਦੂਸਰਾ ਕਨਵੀਨੀਅੰਸ ਹੈ, ਸਹੂਲਤ ਹੈ। ਤੁਸੀਂ ਪਾਓ ਇਹਨੂੰ, ਜਿੰਨੀ ਕੁ ਤਰੀ ਬਣਾਉਣੀ ਹੈ ਉਸ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾਓ, ਸਬਜ਼ੀ ਜਾਂ ਨਾਨ ਵੈਜ ਜੋ ਵੀ ਤੁਸੀਂ ਖਾਂਦੇ ਹੋ ਪਾਓ, 15 ਮਿੰਟ ਦੇ ਵਿੱਚ ਇਹਨੂੰ ਢੱਕ ਕੇ ਹਲਕੀ ਅੱਗ ਦੇ ਉੱਤੇ ਪਕਾਓ, ਤੁਹਾਡਾ ਖਾਣਾ ਤਿਆਰ। ਬਿਰਿਆਨੀ ਜਾਂ ਪੁਲਾਓ ਬਣਾਉਣਾ, ਉਹਦੇ ਵਿੱਚ ਸਬਜ਼ੀ ਦੇ ਨਾਲ ਚੌਲ ਪਾ ਲਓ, ਪਾਣੀ ਥੋੜ੍ਹਾ ਜ਼ਿਆਦਾ ਪਾ ਲਓ, ਉਹੀ 15 ਮਿੰਟ ਦੇ ਵਿੱਚ ਤੁਹਾਡਾ ਖਾਣਾ ਜਿਹੜਾ ਉਹ ਤਿਆਰ ਹੈ। ਲਾਜਵਾਬ ਜਿਹੜਾ ਖਾਣਾ ਤੁਹਾਡਾ ਤਿਆਰ ਹੈ। ਅੱਜ ਕੱਲ੍ਹ ਟਾਈਮ ਨਹੀਂ ਹੈ ਲੋਕਾਂ ਕੋਲ ਬਣਾਉਣ ਦਾ। ਇਹਦੇ ਵਿੱਚ ਕੋਈ ਪ੍ਰੀਜ਼ਰਵੇਟਿਵ ਨਹੀਂ ਅਸੀਂ ਪਾਉਂਦੇ। ਜਿਹੜਾ ਇਹਦੇ ਅੰਦਰ ਤੇਲ ਹੈ ਜਾਂ ਜਿਹੜਾ ਸੇਂਦਾ ਨਮਕ ਹੈ, ਉਹੀ ਪ੍ਰੀਜ਼ਰਵੇਟਿਵ ਦਾ ਕੰਮ ਕਰਦਾ। ਤੋ ਸ਼ੈਲਫ ਦੇ ਉੱਪਰ ਵੀ 20-25 ਦਿਨ ਇਹ ਖਰਾਬ ਨਹੀਂ ਹੁੰਦਾ। ਜੇ ਇਹਨੂੰ ਫਰਿੱਜ ਦੇ ਵਿੱਚ ਰੱਖ ਲੈਂਦੇ ਹਾਂ ਤਾਂ ਇਹਦੀ ਲਾਈਫ ਕਰੀਬਨ 2 ਮਹੀਨੇ ਹੋ ਜਾਂਦੀ ਹੈ, ਤੇ ਜੇ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿੰਦੇ ਹਾਂ ਤਾਂ 3 ਤੋਂ 3.5 ਮਹੀਨੇ ਇਹਦੀ ਲਾਈਫ ਹੋ ਜਾਂਦੀ ਹੈ। ਕੋਈ ਇਹਦੇ ਵਿੱਚ ਆਰਟੀਫਿਸ਼ੀਅਲ ਰੰਗ ਨਹੀਂ ਪਾਉਂਦੇ, ਕੋਈ ਫਲੇਵਰ ਪਾਉਣ ਦੀ ਲੋੜ ਹੀ ਨਹੀਂ ਹੈ। ਨੈਚੁਰਲੀ ਗਰੋਨ ਇਨਗਰੀਡੀਐਂਟਸ ਤੋਂ ਬਣਦੇ ਨੇ। ਜੇ ਦੇਸੀ ਘਿਓ ਹੈ, ਬਿਲੋਨਾ ਜਿਵੇਂ ਮੱਖਣ ਦੇ ਵਿੱਚੋਂ ਜਿਵੇਂ ਕੱਢਿਆ ਜਾਣਾ ਚਾਹੀਦਾ ਉਵੇਂ ਹੀ ਹੈ। ਕੱਚੀ ਘਾਣੀ ਦਾ ਤੇਲ ਹੈ, ਸਰ੍ਹੋਂ ਦਾ ਵੀ ਤੇ ਤਿਲ ਦਾ ਵੀ। ਤੇ ਇਹਦੇ ਤੁਹਾਨੂੰ ਬਹੁਤ ਜ਼ਬਰਦਸਤ ਬੈਨੀਫਿਟ ਮਿਲਣਗੇ। ਇਹਨੂੰ ਮਤਲਬ ਸਵਾਦ ਵੀ ਹੈ, ਕਨਵੀਨੀਅੰਸ ਵੀ ਹੈ, ਕਿਫਾਇਤ ਵੀ ਹੈ। ਇਹਦਾ ਰੇਟ ਵੀ ਉਸ ਹਿਸਾਬ ਨਾਲ ਰੱਖਿਆ ਕਿ ਇਹ ਬਿਲਕੁਲ ਮਹਿੰਗਾ ਨਾ ਪਵੇ ਤੁਹਾਨੂੰ। ਇਹ ਬਾਜ਼ਾਰ ਦੇ ਵਿੱਚੋਂ ਜਦੋਂ ਤੁਸੀਂ ਕੱਚੀ ਸਬਜ਼ੀ ਖਰੀਦਦੇ ਹੋ ਤਾਂ ਉਹਦੇ ਚੋਂ 25 ਤੋਂ 30% ਤਾਂ ਛਿਲਕਾ ਉਤਰ ਜਾਂਦਾ। ਫਿਰ ਜਦੋਂ ਤੁਸੀਂ ਉਹਨੂੰ ਰਿੰਨ੍ਹਦੇ ਹੋ ਤਾਂ ਉਹ ਅੱਧ ਤੋਂ ਵੀ ਘੱਟ 40% ਦੇ ਆਸ-ਪਾਸ ਰਹਿ ਜਾਂਦਾ। ਉਸ ਹਿਸਾਬ ਨਾਲ ਜੇ ਸਾਰਾ ਸਮਾਨ ਸਹੀ ਕਰਕੇ ਤੁਸੀਂ ਇਹਨੂੰ ਕੋਸਟ ਕਰੋਗੇ, ਮੈਂ ਗਾਰੰਟੀ ਕਰਦਾ ਕਿ ਤੁਹਾਨੂੰ ਇਹ ਸਸਤਾ ਪਊਗਾ। ਔਰ ਤੁਸੀਂ ਜੇ ਲਗਾਤਾਰ ਇਹਨੂੰ 2 ਮਹੀਨੇ ਇਹਦੇ ਵਿੱਚ ਸਬਜ਼ੀ ਬਣਾ ਕੇ ਖਾਓਗੇ, ਆਪਣੇ ਬਾਡੀ ਦੇ ਪਹਿਲਾਂ ਟੈਸਟ ਕਰਾ ਲੈਣਾ, ਬਾਅਦ ਦੇ ਵਿੱਚ ਟੈਸਟ ਕਰਾ ਲੈਣਾ, ਜ਼ਮੀਨ ਅਸਮਾਨ ਦਾ ਤੁਹਾਨੂੰ ਫਰਕ ਪੈ ਜਾਊਗਾ। ਜੇ ਤੁਸੀਂ ਰੋਗਗ੍ਰਸਤ ਹੋ ਤਾਂ ਵੀ, ਤੇ ਜੇ ਤੁਸੀਂ ਰੋਗਾਂ ਤੋਂ ਦੂਰ ਹੋ ਤਾਂ ਵੀ। ਤੋ ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਜਿਹੜੀ ਹੈ ਉਹ ਸਿਹਤ ਦੇ ਰਾਜ਼ ਛੁਪੇ ਹੋਏ ਨੇ। ਤਾਂ ਤੁਸੀਂ ਇਹ ਐਕਸਰਸਾਈਜ਼ ਜਿਹੜੀ ਮੈਂ ਤੁਹਾਨੂੰ ਅੱਜ ਦੱਸੀ ਹੈ, ਇਹਨੂੰ ਹਰ ਖਾਣੇ ਤੋਂ ਬਾਅਦ 5 ਮਿੰਟ ਕਰਨਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਇਹ ਚੀਜ਼ ਦਾ ਆਸ਼ਵਾਸਨ ਦਵਾਨਾ ਕਿ ਜ਼ਿੰਦਗੀ ਭਰ ਤੁਹਾਨੂੰ bloodsugar ਔਰ ਮੋਟਾਪਾ ਨਹੀਂ ਹੋਊਗਾ। ਪੰਜਾਬੀ ਤਰੀ ਪੇਸਟ ਤੁਹਾਡੇ ਵਾਸਤੇ ਅਵੇਲੇਬਲ ਹੈ, ਰੇਟ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਲਿਖੇ ਨੇ, ਆਰਡਰ ਕਰੋ, ਮੰਗਾਓ ਤੇ ਇਹਦੇ ਨਾਲ ਸਿਹਤਯਾਬੀ ਦੀ ਕੁੰਜੀ ਤੁਹਾਡੇ ਹੱਥ ਦੇ ਵਿੱਚ ਹੈ। ਅਗਲੀ ਵਾਰੀ ਹੋਰ ਕਿਸੇ ਟੌਪਿਕ ਦੇ ਉੱਪਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਸਭ ਦਾ ਮੰਗਲ ਹੋਵੇ।